ਗੁਰੂ ਗੋਬਿੰਦ ਸਿੰਘ। ਗੁਰੂ ਗੋਬਿੰਦ ਸਿੰਘ, ਗੋਬਿੰਦ ਸਿੰਘ, ਗੋਬਿੰਦ ਸਿੰਘ, ਗੋਬਿੰਦ ਸਿੰਘ, ਗੋਬਿੰਦ ਸਿੰਘ।
ਮੈਂ ਗੌਰਵ ਮਦਨ ਗੋਪਾਲ ਐਂਡ ਸੰਸ ਵੱਲੋਂ ਗੁਰਪੁਰਬ ਦੀਆਂ ਸਭ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਦਿੰਦਾ। ਅੱਜ ਨਗਰ ਕੀਰਤਨ ਪਹੁੰਚਿਆ, ਉਹਦੇ ਉਪਲਕਸ਼ ਤੇ ਅਸੀਂ ਲੰਗਰ ਲਗਾਇਆ ਹੈ ਇੱਥੇ ਬ੍ਰੈਡ ਪਕੌੜੇ ਦਾ ਤੇ ਬਾਅਦ ਚੋਂ ਹਲਵਾ ਵੀ ਬਣਨਾ ਹੈ। ਤੇ ਅਸੀਂ ਹਰ ਸਾਲ ਹੀ ਇੱਦਾਂ ਮਤਲਬ ਲੰਗਰ ਲਗਾਉਂਦੇ ਹਾਂ ਜਦੋਂ ਗੁਰਪੁਰਬ ਆਉਂਦਾ, ਨਗਰ ਕੀਰਤਨ ਨਿਕਲਦਾ। ਤੇ ਸਾਰੀ ਸੰਗਤਾਂ ਨੂੰ ਮਤਲਬ ਹੱਥ ਜੋੜ ਕੇ ਗੁਰਪੁਰਬ ਦੀ ਲੱਖ ਲੱਖ ਵਧਾਈਆਂ।
ਸਰ ਲਗਾਉਂਦੇ ਆ, ਇਸੇ ਦਿਨ ਲਗਾਉਂਦੇ ਆ। ਬਹੁਤ ਬਹੁਤ ਵਧਾਈਆਂ ਮਦਨ ਗੋਪਾਲ ਐਂਡ ਸੰਸ ਵੱਲੋਂ।
ਦਸ਼ਮ ਪਾਤਸ਼ਾਹ ਦੇ ਆਗਮਨ ਗੁਰਪੁਰਬ ਦੀ ਸਾਰੇ ਸਿੱਖ ਸੰਗਤ ਨੂੰ ਬਹੁਤ ਬਹੁਤ ਲੱਖ ਲੱਖ ਵਧਾਈਆਂ। ਗੁਰੂ ਸਾਹਿਬ ਦਾ ਕੋਟਾਨ ਕੋਟ ਸ਼ੁਕਰ ਹੈ, ਸੇਵਕਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖ ਕੇ ਸੇਵਕਾਂ ਪਾਸੋਂ ਜੋ ਆਪਣੀ ਸੇਵਾ ਲੈਂਦੇ ਹਨ, ਲੈ ਰਹੇ ਹਨ। ਗੁਰੂ ਜੀ ਨਿਵਾਸ ਸਾਰੀਆਂ ਸੰਗਤਾਂ ਨੂੰ ਫੇਰ ਗੁਰੂ ਪਾਤਸ਼ਾਹ ਦੇ ਆਗਮਨ ਪੁਰਬ ਦੀਆਂ ਬਹੁਤ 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 ਵਧਾਈਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹ ਪ੍ਰਗਟਿਓ ਮਰਦ ਅਗੰਮੜਾ ਵਰਿਆਮ ਅਕੇਲਾ, ਵਾਹ ਵਾਹ ਗੋਬਿੰਦ ਸਿੰਘ ਆਪੇ ਹੀ ਚੇਲਾ। ਗੁਰਦੁਆਰਾ ਕਲਗੀਧਰ ਸਿੰਘ ਸਭਾ ਵੱਲੋਂ, ਪ੍ਰਧਾਨ ਸਾਹਿਬ ਸਰਦਾਰ ਗੁਰਮੀਤ ਸਿੰਘ ਜੀ ਵੱਲੋਂ ਸਾਰਿਆਂ ਨੂੰ ਲੱਖ ਲੱਖ ਵਧਾਈ, ਲੱਖ ਲੱਖ ਵਧਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।